ਦੇਖ ਸਕਦੇ ਹੋ ਜਿਹੜਾ ਐਕਟਿਵਾ ਜਿਹੜੀ ਐਕਟਿਵਾ ਦੇ ਉੱਤੇ ਜਿਹੜਾ ਦੱਸਿਆ ਜਾ ਰਿਹਾ ਕੋਈ ਚਲਾਨ ਕੱਟਣ ਨੂੰ ਲੈ ਕੇ ਜਿਹੜਾ ਕਾਫੀ ਵਿਵਾਦ ਹੋ ਰਿਹਾ। ਦੱਸਿਆ ਜਾ ਰਿਹਾ ਕਿ ਐਕਟਿਵਾ ਜਿਹੜੀ ਹੈ ਖੜੀ ਹੈ, ਜਿਹੜਾ ਆਹ ਦੇਖ ਸਕਦੇ ਹੋ ਜਿਹੜਾ ਯੈਲੋ ਲਾਈਟ ਦੇ ਅੰਦਰ, ਯੈਲੋ ਜਿਹੜੀ ਲਾਈਨ ਹੈਗੀ ਹੈ ਉਹਦੇ ਅੰਦਰ ਖੜੀ ਹੈ ਗੱਡੀ ਤੇ ਉਹਦਾ ਉਹਨਾਂ ਦੀ ਐਕਟਿਵਾ ਤੇ ਜਿਹੜਾ ਸਟicker ਲਗਾ ਦਿੱਤਾ, ਦੇਖ ਸਕਦੇ ਹੋ Punjab ਪੁਲਿਸ ਦਾ। ਤੇ ਉਸ ਤੋਂ ਬਾਅਦ ਦੇਖ ਸਕਦੇ ਹੋ ਭਾਰੀ ਹੰਗਾਮਾ ਹੋ ਰਿਹਾ।
ਅੱਗੇ ਵੀ ਜਾ ਕੇ ਗੱਲ
ਭਾਜੀ, ਕੀ ਨਾਮ ਹੈ ਤੁਹਾਡਾ?
ਹਾਂਜੀ ਸਰ, ਸੀ ਕੀ ਨਾਮ ਹੈ ਸਰ?
ਭਾਜੀ ਭਾਜੀ ਕੀ ਨਾਮ ਹੈ ਤੁਹਾਡਾ?
ਜਗਦੇਵ ਸਿੰਘ।
ਕੀ ਗੱਲਬਾਤ ਕੀ ਹੋਈ ਹੈ ਭਾਜੀ?
ਕੀ ਨਾਮ, ਕੀ ਗੱਲਬਾਤ ਕੀ ਹੋਈ ਤੁਸੀਂ
ਭਾਈ, ਲਾਈਨ ਦੇ ਅੰਦਰ ਐਕਟਿਵਾ ਲੱਗੀ ਹੋਈ ਹੈ ਤੇ ਸਟਿੱਕਰ ਚਲਾਨ ਕਰਤਾ, ਬਾਕੀ ਕਿਸੇ ਦੇ ਨਹੀਂ ਕੀਤਾ ਹੈਗਾ।
ਭਾਜੀ, ਕਿੱਥੋਂ ਦੀ ਆਏ ਸੀ, ਕਿੱਥੇ ਜਾਣਾ ਸੀ ਆਪਾਂ ਭਾਜੀ?
ਕਿੱਥੇ ਆਏ ਤੁਸੀਂ? ਆਏ ਕਿੱਥੋਂ ਤੁਸੀਂ?
ਭਾਜੀ, ਮੈਂ ਅਸ਼ੋਕ ਨਗਰ ਤੋਂ ਆਇਆ ਸੀਗਾ, ਮੈਂ ਹਿਮਾਲਿਆ 'ਚ ਕੰਮ ਕਰਦਾ, ਮੈਂ ਆਰਡਰ ਲਿਆ ਸੀ। ਇਸ ਤੋਂ ਬਾਅਦ ਮੈਂ ਸੈਂਟਰ ਟਾਊਨ ਜਾਣਾ ਸੀਗਾ, ਦਸ ਮਿੰਟ ਵਾਸਤੇ ਮੈਂ ਪੀਰੀਅਡ ਦੇ ਅੰਦਰ ਲੁਕਿਆ ਤੇ
ਹਾਂਜੀ ਹਾਂਜੀ
ਅੱਛਾ, ਇਹ ਦੁਕਾਨ ਦੇ ਅੰਦਰ ਵੜੇ ਸੀ ਤੁਸੀਂ ਹਲੇ?
ਬਾਹਰ ਆ। ਹਾਂਜੀ, ਅੰਦਰ ਵੜੇ ਤੇ ਅੰਦਰ ਇੱਕਦਮ ਦੱਸੇ ਕਿ ਬਾਹਰ ਚਲਾਨ ਕੱਟ ਦੇਵੇ, ਅੰਦਰ ਨਿਕਲ ਗਏ।
ਹਾਂਜੀ
ਅੰਕਲ ਨੇ ਮੈਨੂੰ ਦੱਸਿਆ ਕਿ
ਤੇ ਤੁਸੀਂ ਗੱਲਬਾਤ ਨਹੀਂ ਕੀਤੀ ਕਿ ਮੇਰੀ ਇੱਧਰ ਯੈਲੋ ਲਾਈਟ ਦੇ ਅੰਦਰ,
ਉਹਨਾਂ ਨੇ
ਮੈਂ ਬਾਅਦ ਚ ਉੱਧਰ ਗਿਆ, ਮੁਲਾਜ਼ਮ ਨਾਲ ਗੱਲ ਕੀਤੀ, ਮੈਂ ਦੱਸਿਆ, ਮੈਂ ਕਿਹਾ ਮੇਰੀ ਯੈਲੋ ਲਾਈਨ ਦੇ ਅੰਦਰ ਲੱਗੀ, ਮੇਰੀ ਬਾਹਰ ਨਹੀਂ ਹੈਗੀ।
ਯੈਲੋ ਲਾਈਨ ਦੇ ਅੰਦਰ ਹੈ? ਹੂੰ
ਹਾਂਜੀ
ਕਹਿੰਦੇ ਨਹੀਂ, ਚਲਾਨ ਭਰਨਾ ਹੀ ਪੈਣਾ, ਚਾਹੇ ਮਹੀਨੇ ਨੂੰ ਭਰੋ, ਚਾਹੇ ਦੋ ਮਹੀਨੇ ਨੂੰ ਭਰੋ, ਪੈਸੇ ਤੁਹਾਨੂੰ ਦੇਣੇ ਹੀ ਪੈਣੇ।
ਨਹੀਂ ਭਾਜੀ, ਤੁਹਾਡੀ ਤੁਹਾਡੇ ਨਾਲ ਕਾਹਦੀ ਖੁੰਦਕ ਹੈ?
ਹਾਂਜੀ।
ਦੇਖੋ ਹੋਰ ਵੀ ਗੱਡੀਆਂ ਜਿਹੜੀਆਂ ਦੇਖੋ ਬਾਹਰ ਖੜੀਆਂ ਵਾ,
ਤਾਂ ਦੇਖੋ ਬਾਹਰ ਗੱਡੀਆਂ ਖੜੀ, ਤੁਹਾਡੇ
ਹੋਰ ਵੀ ਮੁਲਾਜ਼ਮ, ਇਹ
ਰੋਂਗ
ਨਾਲ ਗੱਡੀ,
ਮੁਲਾਜ਼ਮ ਦਾ
ਪਾਰਕਿੰਗ ਚ ਹੈਗੀ
ਤੁਹਾਡੀ ਗੱਡੀ ਤੁਸੀਂ ਲਾ ਕੇ, ਤੁਹਾਡੀ ਗੱਡੀ ਲਾ ਕੇ।
ਇਹ ਮੁਲਾ ਮੇਰਾ ਕੱਟਿਆ, ਇੱਕ ਅੱਧੇ ਦਾ ਹੋਰ ਕੱਟਿਆ ਬਸ।
ਹਾਂਜੀ,
ਇਹ ਤੁਹਾਨੂੰ ਮੁਲਾਜ਼ਮ ਵੀ ਦੱਸ ਸਕਦੇ, ਤੁਸੀਂ ਦੇਖ ਸਕਦੇ ਕਟਿੰਗ ਕੀਤਾ ਹੈ, ਨੰਬਰ ਕਟਿੰਗ ਕੀਤੀ ਹੈਗੀ ਹੈ।
ਕਟਿੰਗ।
ਇਸ ਗੱਲ ਦਾ ਸਬੂਤ ਹੈ ਕਿਸੇ ਹੋਰ ਦਾ ਚਲਾਨ ਜਿਹੜਾ ਇੱਥੇ ਕੀਤਾ ਗਿਆ।
ਇਹਦਾ ਮਤਲਬ ਕਿ ਕਿਤੇ ਹੋਰ ਹੋਰ ਗੱਡੀ ਨੂੰ ਲਾਣਾ ਸੀ ਇਹਨਾਂ ਨੇ?
ਇੱਥੇ ਇਹ ਗੱਡੀ ਇਹ ਗੱਡੀ ਨੂੰ ਲਾਣਾ ਸੀਗਾ।
ਭਾਜੀ ਕਹਿੰਦੇ ਆ ਗੱਡੀ ਨੂੰ ਲਾਣਾ ਸੀ।
ਤੇ ਪੁਲਿਸ ਨਾਲ ਗੱਲ ਕਰੋ।
ਹਾਂਜੀ
ਚਲੋ ਆਓ।
ਆਜੋ ਕਰੋ ਗੱਲ।
ਦੇਖ ਸਕਦੇ ਹੋ ਇੱਕ ਵਿਅਕਤੀ ਵੱਲੋਂ ਕਾਫੀ ਲਗਾਏ ਜਾ ਰਹੇ ਨੇ ਕਿ ਕਾਫੀ ਗੱਡੀਆਂ ਖੜੀਆਂ ਨੇ, ਉਹਨਾਂ ਦੇ ਜਿਹੜੇ ਚਲਾਨ ਨਹੀਂ ਕੀਤੇ ਗਏ।
ਦੇਖ ਸਕਦੇ ਹੋ ਸ਼੍ਰੀ ਰਾਮ ਚੌਕ ਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ, ਜਿੱਥੇ ਦੱਸਿਆ ਜਾ ਰਿਹਾ ਕਿ ਗੱਡੀ ਕੋਈ ਗੱਡੀ ਨੂੰ ਸਟicker ਲਗਾਉਣਾ ਸੀ ਤੇ ਲਗਾ ਦਿੱਤਾ ਤੁਹਾਡੀ ਵਾਲੀ ਨੂੰ, ਪਰ ਹੁਣ ਤੁਹਾਨੂੰ ਚਲਾਨ ਜਿਹੜਾ ਭੁਗਤਣਾ ਪਏਗਾ।
ਦੇਖ ਸਕਦੇ ਹੋ ਜੇਕਰ ਗੱਲ ਕਰੀਏ ਇੱਧਰ
ਜਿਹੜੀਆਂ ਹੋਰ ਵੀ ਗੱਡੀਆਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਨੋ ਪਾਰਕਿੰਗ ਜਿਹੜੀਆਂ ਗੱਡੀਆਂ ਲਾਈਨ ਤੋਂ ਬਾਹਰ ਖੜੀਆਂ ਤੇ ਉਹਨਾਂ ਦੇ ਗੱਡੀਆਂ ਦੇ ਜਿਹੜੇ ਸਟicker ਨਹੀਂ ਲਗਾਏ, ਪਰ ਇਹਨਾਂ ਦੀ ਗੱਡੀ ਆਹ ਦੇਖ ਸਕਦੇ ਹੋ, ਇਹ ਵੀ ਗੱਡੀ ਲੱਗੀ ਹੋਈ ਹੈ।
ਨੋ ਪਾਰਕਿੰਗ ਲਾਇਆ ਸੀ, ਦੇਖੋ ਲਾਈਨ, ਦੇਖੋ ਲਾਈ ਸੀ। ਔਰ ਦੇਖੋ ਆ ਵੀ ਗੱਡੀ ਬਾਹਰ ਖੜੀ ਰੋਡ ਤੇ ਬਾਹਰ, ਦੇਖੋ ਲਾਈ ਸੀ ਦੇ ਤੇ ਵੱਟੀਆਂ, ਦੇਖੋ ਹਮਲਾ ਹੋਇਆ, ਦੇਖੋ ਲਾਈ ਸੀ ਦੇ ਤੇ ਵੱਟੀਆਂ।
ਹੰਗਾਮਾ ਹੋ ਰਿਹਾ ਸ਼੍ਰੀ ਰਾਮ ਨੂੰ ਲੈ ਕੇ ਜਿਹੜਾ ਕਾਫੀ ਵਿਵਾਦ ਹੋ ਰਿਹਾ।
ਅੰਦਰ ਸੀ ਜਾਂ ਬਾਅਦ ਚ ਕੀਤੀ ਗਈ ਹੈ, ਇਸ ਗੱਲ ਦੀ ਕੋਈ ਬਲੇਮ ਲਗਾਏ ਜਾ ਰਹੇ ਨੇ। ਤੇ ਮੌਕੇ ਤੇ ਜੋ
ਮੌਕੇ ਤੇ ਜਿਹੜੇ ਡਿਊਟੀ ਅਫਸਰ ਬੈਠੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਗੱਲਬਾਤ ਸੀ ਜਿਹੜਾ ਕਾਫੀ ਇੱਥੇ ਹੰਗਾਮਾ ਹੋ ਰਿਹਾ ਚਲਾਨ ਕੱਟਣ ਨੂੰ ਲੈ ਕੇ।
ਉਹਨਾਂ ਨਾਲ ਹੀ ਗੱਲਬਾਤ ਕਰੀਏ ਕੀ ਹੋਇਆ ਮਾਮਲਾ। ਹਾਂਜੀ ਸਰ,
ਸਰ ਜੀ, ਕੀ ਗੱਲਬਾਤ ਹੋਈ ਹੈ ਜਿਹੜਾ ਕਹਿ ਰਹੇ ਕਿ ਮੇਰਾ ਗੱਡੀ ਮੇਰੀ ਯੈਲੋ ਲਾਈਟ ਦੇ ਅੰਦਰ
ਕੀ ਸਰ ਕੀ
ਸਾਹਮਣੇ ਆਓ, ਸਾਹਮਣੇ।
ਸੀ?
ਅੱਛਾ ਆਪਣੇ
ਚਲਾਨ ਜਿਹੜਾ ਨਾ ਇਹਨਾਂ ਦਾ ਯੈਲੋ ਲਾਈਨ ਤੇ ਬਾਹਰ ਲੱਗੀ ਸੀ ਗੱਡੀ, ਇਹਨਾਂ ਦਾ ਸਟਿੱਕਰ ਚਲਾਨ ਹੋਇਆ।
ਅੱਛਾ ਜੀ,
ਇਹ ਹੁਣ ਜੋ ਮਰਜ਼ੀ ਕਹੀ ਜਾਣ
ਪਰ ਉਹ ਹੁਣ ਐਕਟਿਵਾ ਦਿਖਾ ਰਹੇ ਹੋ ਅੰਦਰ ਲੱਗੀ ਆ।
ਯਾਰ। ਐਕਟਿਵਾ ਹੁਣ ਮੇਰੀ ਗੱਲ ਹੁਣ ਦੋ ਘੰਟਿਆਂ ਬਾਅਦ ਆਪਾਂ ਜਾ ਕੇ ਜਦੋਂ ਆਉਂਦੇ ਆ ਮੁੜ ਕੇ ਉਦੋਂ ਪਰੇ ਉਰੇ ਕਰਕੇ ਜਾਂ ਫੇਰ ਕਹਿੰਦੇ
ਭਾਜੀ, ਪਹਿਲਾਂ ਵੀ ਲੱਗੀ ਹੋਈ ਹੈ ਯਾਰ, ਐਕਟਿਵਾ ਨਾ ਯੈਲੋ ਲਾਈਨ ਦੇ ਅੰਦਰ ਲੱਗੀ ਹੋਈ ਉੱਥੇ, ਉੱਥੇ ਚਲਾਨ ਕੱਟਦਾ ਯਾਰ।
ਜੇਕਰ ਗੱਲ ਕਰੀਏ ਹੋਰ ਨਾਲ ਕਿੰਨੇ ਵਹੀਕਲਸ ਖੜੇ, ਟੂ ਵੀਲਰ ਖੜੇ, ਸਾਰੇ ਬਾਹਰ ਖੜੀਆਂ ਯੈਲੋ ਲਾਈਨ ਤੋਂ।
ਉੱਥੇ ਹੋਰ ਗੱਡੀਆਂ ਖੜੀਆਂ, ਕਿਸੇ ਦਾ ਨਹੀਂ ਕੱਟਿਆ।
ਆ ਪੰਦਰਾਂ ਸਟਿੱਕਰ ਚਲਾਨ ਕੀਤੇ ਹੁਣ ਤੱਕ, ਤੁਸੀਂ ਚੈੱਕ ਕਰ
ਅੱਛਾ ਜੀ,
ਨਹੀਂ
ਸਕਦੇ ਆ।
ਭਾਜੀ, ਤੁਸੀਂ ਚਲਾਨ
ਸਰ, ਹੁਣ ਵੀ ਜਿਹੜੀ
ਇਹਦੇ ਨਾਲ
ਦੇਖ ਕੇ ਆਏ ਹੋ, ਕਟਿੰਗ ਕਰਕੇ
ਪਰ ਹੁਣ ਜਿਹੜੇ ਖੜੇ
ਪਹਿਲਾਂ
ਕੀਤਾ ਹੈ,
ਉਹਨਾਂ ਤੇ ਨਹੀਂ ਲੱਗਾ ਹੋਇਆ ਜੀ।
ਮੇਰੀ ਗੱਲ ਪਹਿਲਾਂ ਮੇਰੀ ਗੱਲ ਪੂਰੀ ਹੋ ਲੈਣ ਦਿਓ।
ਹਾਂਜੀ, ਕੀ ਕਹਿ ਰਹੇ ਹੋ? ਜੀ ਜੀ
ਕਟਿੰਗ ਕਰਕੇ ਚਲਾਨ ਕੀਤਾ, ਤੁਸੀਂ ਚੈੱਕ ਕੀਤਾ ਨਾ?
ਪੰਦਰਾਂ ਚਲਾਨ ਮੈਂ ਕੀਤੇ ਆ, ਮੈਂ ਕੋਈ ਇਹਦਾ ਰੰਜਿਸ਼ ਨਾਲ ਨਹੀਂ ਚਲਾਨ ਕੀਤਾ, ਨਾ
ਪਹਿਲਾਂ ਗੱਡੀ ਉੱਪਰ ਲਾ ਲੰਗੇ ਸੀ, ਉਹ ਕਟਿੰਗ ਕਰਕੇ ਮੇਰੇ ਉੱਪਰ ਲਗਾਇਆ ਗਿਆ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਪਰ ਜਿਹੜੀਆਂ ਹੁਣ ਖੜੀਆਂ ਹੋਈਆਂ
ਮੈਨੂੰ ਇਹ ਜਾਣਦਾ, ਠੀਕ ਹੈ।
ਜਿਹੜੀ
ਉੱਥੇ
ਹੁਣ ਫੇਰ ਭੇਜ ਦਿੰਦੇ ਆ। ਆ ਹੁਣ ਛੁੱਟੀ ਹੋਈ ਆ, ਛੁੱਟੀ ਨਿਕਾਲ ਲੈਂਦੇ ਹੋ ਮੈਨੂੰ ਫਿਰ।
ਨਹੀਂ, ਉਹ ਕਹਿ ਰਹੇ ਕਿ ਜਿਹੜਾ ਕਟਿੰਗ ਕਰਕੇ ਲਗਾਇਆ ਸਟicker।
ਨਹੀਂ ਨਹੀਂ, ਦੁਕਾਨਦਾਰ ਦੀ ਪੱਕੀਆਂ ਗੱਡੀਆਂ ਜਿਹੜੀਆਂ ਉੱਥੇ ਲੱਗੀਆਂ ਹੋਈਆਂ, ਉਹਨਾਂ ਦੇ ਚਲਾਨ ਕਿਉਂ ਨਹੀਂ?
ਯਾਰ ਮੈਨੂੰ ਕੋਈ ਨਹੀਂ ਮਤਲਬ ਕਿਸੇ ਦੁਕਾਨਦਾਰ ਦੀ ਹੈ, ਜੇ ਕੋਈ ਲੱਗੀ ਹੈ ਤਾਂ ਮੈਂ ਉਹਦਾ ਸਟਿੱਕਰ ਲਾ ਦੇਣਾ।
ਤੇ ਉਹਦੇ ਤੇ ਕਟਿੰਗ ਕਿਉਂ ਕੀਤੀ ਗਈ ਜੀ? ਕਟਿੰਗ ਉਹਦੇ ਤੇ ਕਰਕੇ ਦੂਜਾ ਚਲਾਨ ਕੀਤਾ ਗਿਆ।
ਨੰਬਰ ਕਟਿੰਗ, ਪਹਿਲਾਂ ਗੱਡੀ ਦਾ ਨੰਬਰ ਲਿਖਿਆ, ਉਹਨੇ ਕਟਿੰਗ ਕਰਕੇ ਲਾਇਆ।
ਕੋਈ ਨੰਬਰ ਦੀ ਕਟਿੰਗ ਨਹੀਂ ਕੀਤੀ ਕੋਈ ਨਹੀਂ।
ਭਾਈ ਜਾ ਕੇ ਦੇਖੋ, ਮੌਕੇ ਜਾ ਕੇ ਦੇਖੋ, ਕਟਿੰਗ ਕੀਤੀ ਹੋਈ ਹੈ।
ਤੁਸੀਂ ਜਿਹੜੀਆਂ ਗੱਲਾਂ ਮੇਰੇ ਨਾਲ ਕਰਕੇ ਗਏ ਨਾ ਉਦੋਂ ਸਟਿੱਕਰ ਜਦੋਂ ਲੱਗਾ,
ਕਿਹੜੀਆਂ ਗੱਲਾਂ ਕਰਕੇ ਗਏ ਜੀ ਇਹ?
ਸਰ, ਤੁਸੀਂ ਵੀ ਦੱਸੋ ਕਿ
ਕਿਹੜੀ ਗੱਲਾਂ ਕਰਕੇ ਗਏ ਸਰ?
ਕਾਹਦੀ ਧਮਕੀ ਦਿੱਤੀ ਗਈ ਜੀ?
ਕਿਹੜੀਆਂ ਗੱਲਾਂ ਕਰਕੇ ਗਏ ਸਰ?
ਮੈਂ ਹਾਈ ਕੋਰਟ ਜਾਊਂਗਾ, ਮੈਂ ਫਲਾਨਾ ਜਾਊਂਗਾ, ਮੈਂ ਫਲਾਨਾ।
ਮੈਂ ਤਾਂ ਇੱਦਾਂ ਦਾ ਕੁਝ ਕਿਹਾ ਹੀ ਨਹੀਂ।
ਮੈਂ ਕਿਹਾ ਮੈਂ ਭਰਾ ਤੇ ਨਾਲ ਕੋਈ ਗਲਤ ਥੋੜੀ ਕੀਤਾ।
ਸਰ, ਇੱਕ ਜੇ ਸਵਾਲ ਮੇਰਾ ਇੱਕ ਸੁਣ ਲਓ, ਜਿਹੜਾ ਚਲਾਨ ਦੇ ਉੱਤੇ ਕਟਿੰਗ ਕੀਤੀ ਗਈ ਹੈ, ਉਹਦਾ ਕੀ ਕਾਰਨ ਹੈ ਜੀ?
ਹਾਂ, ਹਾਈ ਕੋਰਟ ਪਤਾ ਨਹੀਂ ਕਿੱਥੇ ਗਿਆ।
ਇੰਨੀ ਕਟਿੰਗ ਹੋਈ ਹੋਈ ਆ ਸਰ, ਵੀਡੀਓ ਦੇ ਵਿੱਚ ਹੈ।
ਕੋਈ ਕਟਿੰਗ ਨਹੀਂ ਹੋਈ ਉਹਦੇ ਨਾਲ। ਕਈ ਵਾਰ ਕਾਰਬਨ ਕੁਰਬਨ ਜਿਹਦਾ ਟੇਢਾ ਮੇਢਾ ਹੋ ਜਾਂਦਾ, ਜਿੱਦਾਂ ਤਿੰਨ ਪਰਤਾਂ ਹੁੰਦੀਆਂ ਇਹਦੀਆਂ, ਕਾਰਬਨ ਕੁਰਬਨ ਥੱਲੇ ਉੱਤੇ ਹੋ
ਅੱਛਾ ਜੀ,
ਸਰ, ਤੁਸੀਂ ਬਹੁਤ ਵਧੀਆ ਕੰਮ ਕੀਤਾ ਕਿ ਟ੍ਰੈਫਿਕ ਨੂੰ ਸੁਚਾਰੂ ਰੂਪ ਲਈ ਚਲਾਉਣ ਲਈ ਇਹ ਜੀ ਕਾਰਵਾਈ ਸਖਤੀ ਜ਼ਰੂਰੀ ਹੈ।
ਜਾਂਦਾ। ਹਾਂ, ਆਹ ਦੇਖੋ ਨਾ ਭਾਜੀ, ਇਹ ਸਖਤੀ ਜ਼ਰੂਰੀ ਹੈ।
ਅਸੀਂ ਇਸ ਦੇ ਅਗੇਂਸਟ ਨਹੀਂ ਹਾਂ।
ਇਹਦੇ ਵਿੱਚ ਦੇਖੋ ਆ ਪੰਦਰਾਂ ਚਲਾਨ ਹੈ, ਤੁਸੀਂ ਚੈੱਕ ਕਰ ਸਕਦੇ।
ਤੇ ਜਿਹੜੀ ਗੱਡੀਆਂ ਖੜੀਆਂ ਕਿ ਹੁਣ ਉਹਨਾਂ ਚਲਾਨ,
ਹੁਣ ਫੇਰ ਜੇ ਭੇਜਦਾ ਮੈਂ, ਛੁੱਟੀ ਮਾੜਾ ਜਿਹਾ ਹੋ ਜਾਵੇ ਨਿਆਣਿਆਂ ਨੂੰ, ਇਹ ਨਿਕਲ ਲੈਂਦੇ, ਫਿਰ ਮੈਂ ਬਾਅਦ 'ਚ ਫੇਰ ਭੇਜ ਦਿੰਦਾ, ਫੇਰ ਲਾਵਾਂਗੇ ਆਪਾਂ। ਅਸੀਂ ਬੰਦ ਥੋੜੀ ਕਰਦੇ।
ਤੇ ਜਿਹੜੇ ਬਾਈਕਾਂ ਪੱਕੀਆਂ ਲੱਗੀ ਦੀਆਂ ਉਹਦੇ ਤੇ ਕਿਤੇ, ਤੇ ਜਿਹੜੇ ਉੱਥੇ ਇਹਨਾਂ ਨੇ ਬੈਰੀਕੇਡਿੰਗਸ ਕਰਕੇ ਲੋਕ ਦੁਕਾਨਦਾਰਾਂ ਨੇ ਬੰਦ ਕੀਤਾ, ਉਹਨਾਂ ਦੇ ਉੱਤੇ ਕਾਰਵਾਈ ਕਰੋਗੇ?
ਉਹ ਪੱਕੀਆਂ ਤੇ ਵੀ ਲਾ ਦਿੰਦੀਆਂ। ਕਿਹੜੀ ਦੁਕਾਨਦਾਰਾਂ ਨੇ ਬੰਦ ਕੀਤੀ?
ਜਿੱਦਾਂ ਕਿ ਉਹ ਸ- ਸੰਗਲ ਵਗੈਰਾ ਪਾ ਕੇ ਜਗ੍ਹਾ ਘੇਰੀ ਹੋਈ ਆ ਕਿ
ਉਹ ਭਾਜੀ ਉਹਨਾਂ ਦਾ ਕਾਰਪੋਰੇਸ਼ਨ ਵਾਲਿਆਂ ਦਾ ਹੈਗਾ, ਉਹਨਾਂ ਨੂੰ ਅਸੀਂ ਕਿਹਾ ਕਈ ਵਾਰੀ ਵੀ ਇਹਨਾਂ ਨੂੰ।
ਭਾਜੀ ਉਹਨਾਂ ਦਾ ਤੁਸੀਂ
ਤੁਸੀਂ ਲਿਖੀ ਕੁਛ ਨਹੀਂ ਕਿਹਾ, ਅੰਮ੍ਰਿਤ ਛਕਿਆ ਗੁਰੂ ਵਾਲੇ ਆ ਅਸੀਂ, ਕੁਛ ਨਹੀਂ ਕਿਹਾ, ਉਹ ਝੂਠ ਬੋਲਦੇ ਪਏ ਆ। ਆਪਾਂ ਏਦਾਂ ਦੀ ਕੋਈ ਗੱਲ ਨਹੀਂ ਕਹੀ ਭਾਜੀ, ਨਾ ਕੋਈ ਧਮਕੀ ਦਿੱਤੀ ਆ ਸਾਨੂੰ। ਧਮਕੀ ਦੇ ਕੇ ਭਾਜੀ ਕੀ ਮਿਲਣਾ ਭਾਜੀ?
ਉਹ ਕਹਿੰਦੇ ਜਦੋਂ ਆਪਾਂ ਸਟicker ਲਾਇਆ ਤੇ ਉਦੋਂ ਇਹਨਾਂ ਦੀ ਗੱਡੀ ਬਾਹਰ ਸੀ ਕਹਿੰਦੇ।
ਭਾਜੀ ਪੂਰੀ ਅੰਦਰ ਲੱਗੀ, ਕੈਮਰੇ ਖੁਲਾ ਕੇ ਦੇਖ ਲਓ ਭਾਜੀ।
ਅੱਛਾ, ਤੁਸੀਂ ਕੋਈ ਛੇੜਖਾਨੀ ਨਹੀਂ ਕੀਤੀ ਇਹਨਾਂ ਨੇ?
ਆਪਾਂ ਕੋਈ ਛੇੜਖਾਨੀ ਨਹੀਂ ਕੀਤੀ ਭਾਜੀ।
ਤੇ ਹੁਣ ਕੀ ਕਹਿੰਦੇ? ਹੁਣ ਕਹਿੰਦੇ ਵੀ ਕੋਈ ਮਾਫ ਕਰ ਰਹੇ ਵੀ ਚਲਾਨ ਕਹਿੰਦੇ, ਕੀ ਕਹਿੰਦੇ?
ਹੁਣ ਕੀ ਕਹਿੰਦੇ ਸਰ?
ਨਹੀਂ ਭਾਜੀ, ਉਹ ਕਹਿੰਦੇ ਭਰਨਾ ਹੀ ਪੈਣਾ ਭਾਜੀ।
ਉਹਨਾਂ ਨੇ ਕਿਹਾ ਭੰਨਾ।
ਆਹ ਮੁਲਾਜ਼ਮ ਮੇਰੇ ਸਾਹਮਣੇ।
ਕਿੱਦਾਂ ਦੇਖਦੇ ਹੋ ਭਾਜੀ ਤੁਸੀਂ ਆਪਣਾ ਕਿੰਨ- ਕੀ ਕਿੰਨੀ ਦਿਹਾੜੀ ਲੈਂਦੇ ਹੋ ਭਾਜੀ?
ਧੱਕਾ ਹੀ ਹੈ ਭਾਜੀ, ਧੱਕਾ ਹੀ ਹੈ। ਆਮ ਬੰਦਾ ਕੀ ਕਰ ਸਕਦਾ?
ਕਿੰਨੀ ਦਿਹਾੜੀ,
ਕਿੰਨੀ ਦਿਹਾੜੀ ਲੈਂਦੇ ਹੋ ਤੁਸੀਂ ਭਾਜੀ?
ਭਾਈ ਸਾਢੇ ਚਾਰ ਸੌ ਰੁਪਏ ਦਿਹਾੜੀ,
ਕਿੰਨੀ ਦਿਹਾੜੀ ਲੈਂਦੇ?
ਸਾਢੇ ਚਾਰ ਸੌ ਰੁਪਏ ਦਿਹਾੜੀ ਹੈ ਤੇ ਕਿੰਨੇ ਦਾ?
ਪੰਜ ਸੌ ਰੁਪਏ ਚਲਾਨ ਹੈ ਜੀ, ਪੰਜ ਸੌ ਰੁਪਏ ਚਲਾਨ ਹੈ ਜੀ।
ਹਾਂਜੀ, ਪੰਜ ਸੌ ਰੁਪਏ ਦਾ ਚਲਾਨ ਹੁਣ ਤੁਹਾਨੂੰ ਭੁਗਤਣਾ ਪਏਗਾ। ਕਿੱਦਾਂ ਘਰ ਬਾਰ ਕਿੱਦਾਂ ਚੱਲਣਗੇ ਜੇ ਏਦਾਂ ਚਲਾਨ ਵਗੈਰਾ ਹੋਣ ਲੱਗ ਜਾਣਗੇ ਤਾਂ?
ਧੱਕਾ ਹੀ ਹੈ, ਕੀ ਕਰ ਸਕਦੇ ਹੋ
ਜਿਹੜਾ ਇੱਕ ਵਿਅਕਤੀ ਵੱਲੋਂ ਹੰਗਾਮਾ ਕੀਤਾ ਜਾ ਰਿਹਾ ਭਾਜੀ, ਉਹ ਤਾਂ ਕਹਿ ਰਹੇ ਆ ਕਿ ਤੁਹਾਡੇ ਵੱਲੋਂ ਕਈ ਧਮਕੀਆਂ
ਤੁਸੀਂ ਦੇਖ ਸਕਦੇ ਹੋ, ਦੱਸਿਆ ਜਾ ਰਿਹਾ
ਭਾਈ? ਕੁਛ ਨਹੀਂ ਭਾਈ, ਮੈਂ ਕੁਛ ਨਹੀਂ ਕਿਹਾ, ਤੁਹਾਡੇ ਸਾਹਮਣੇ ਅੰਮ੍ਰਿਤ ਛਕਿਆ ਆਪਾਂ ਭਾਜੀ, ਕੁਛ ਨਹੀਂ ਕਿਹਾ।
ਕਰਾਈਆਂ ਗਈਆਂ ਉਹਨਾਂ ਨੂੰ ਆ ਕੇ। ਉਹ ਕਹਿ ਰਹੇ ਲਾਈਨ ਤੋਂ ਬਾਹਰ ਸੀਗੀ, ਹੁਣ ਅੰਦਰ ਕੀਤੀ ਆ।
ਮੁਲਾਜ਼ਮ ਜੋ ਭਾਜੀ ਕੋਈ ਲਾਈਨ ਤੋਂ ਬਾਹਰ ਨਹੀਂ, ਕੈਮਰੇ ਲੱਗੇ, ਤੁਸੀਂ ਖਿਲਾ ਕੇ ਦੇਖ ਲਓ।
ਉੱਧਰ ਦਾ ਗਰਾਊਂਡ ਦਿਖਾਣਾ
ਲਾਈਨ ਤੋਂ ਬਾਹਰ ਕੁਛ ਨਹੀਂ ਸੀ ਭਾਜੀ। ਉਹ ਮੁਲਾਜ਼ਮ ਹੁਣ ਜੋ ਮਰਜ਼ੀ ਕਹੀ ਜਾਣ, ਆਪਾਂ ਕੁਛ ਨਹੀਂ ਕਿਹਾ ਭਾਜੀ।
ਪਿੰਡ ਆਉਂਦਾ ਤੁਹਾਨੂੰ
ਨਹੀਂ
ਲਾਈਨ ਤੋਂ ਅੰਦਰ ਪੂਰੀ ਲੱਗੀ ਤੁਹਾਡੇ ਸਾਹਮਣੇ, ਆਪਾਂ ਹੱਥ ਤੱਕ ਨਹੀਂ ਲਾਇਆ ਐਕਟਿਵਾ ਨੂੰ।
ਮੇਰਾ ਹੀ ਹੈ।
ਨਹੀਂ, ਕੀ ਕਾਰਨ ਕੀ ਸਮਝਦੇ ਹੋ ਜਿਹੜੀਆਂ ਨਾਲ ਇੰਨੇ ਵਹੀਕਲ ਖੜੇ ਆ, ਉਹਨਾਂ ਦਾ ਨਹੀਂ ਚਲਾਨ ਕੀਤਾ?
ਕੀ ਭਾਜੀ ਇਹਨਾਂ ਨੂੰ ਪਤਾ ਹੋਊਗਾ, ਇਹ Punjab ਹੈ, Punjab 'ਚ ਧੱਕਾ ਹੁੰਦਾ ਹੈ, ਧੱਕਾ ਤੁਹਾਡੇ ਸਾਹਮਣੇ ਹੋ ਰਿਹਾ ਭਾਜੀ।
ਅੱਛਾ ਜੀ, ਤੇ ਹੁਣ ਮੰਗ ਕੀ ਕਰਦੇ ਆ?
ਕੀ ਮੰਗ ਕੀ ਕਰਦੇ ਹੁਣ?
ਮੰਗ ਤਾਂ ਮੇਰੀ ਇਹ ਸੀ ਕਿ ਚਲਾਨ ਮੇਰਾ ਕੈਂਸਲ ਹੋਵੇ ਭਾਜੀ। ਹੁਣ ਇਹ ਮੰਨ ਨਹੀਂ ਰਹੇ, ਕਹਿੰਦੇ ਨਹੀਂ ਕੈਂਸਲ ਹੋਣਾ ਭਾਜੀ। ਤੁਹਾਡੇ ਸਾਹਮਣੇ ਹੈ ਜੀ।
ਦੇਖੋ ਲਾਏ ਹੋਏ ਆ ਸੀਰੀਅਲ, ਦੇਖੋ ਲਾਈ ਸੀਰੀਅਲ ਦੇ ਤੇ ਵੱਡੀਆਂ ਦੇਖੋ।
ਇਹ ਧੱਕਾ ਹੀ ਹੈ ਤੁਹਾਡੇ ਹਲੇ ਤੱਕ ਦੇਖ ਰਿਹਾ।
ਕਿ ਜਿਹੜਾ ਉਹ ਕਿ ਸਾਹਮਣੇ ਆਇਆ ਵਿਅਕਤੀ, ਕਿ ਜਿਹੜਾ ਵਿਅਕਤੀ ਹਾਲੇ ਇੱਕ ਹੀ ਸਾਹਮਣੇ ਆਇਆ ਕਿ ਇੱਕ ਚਲਾਨ ਹੋਇਆ, ਬਾਕੀ ਉਹ ਕਹਿ ਰਹੇ ਤੁਸੀਂ ਬੰਦਾ
ਇਹ ਕਿ ਕਿੱਦਾਂ ਤੂੰ ਨਵਾਂ ਚੈੱਕ ਕਰਾ ਦਿੰਦਾ। ਆ ਚੈੱਕ ਕਰੋ, ਆ ਮਾਰੋ ਕੈਮਰਾ ਇੱਧਰ ਨੂੰ।
ਤਾਂ ਹੁਣ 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 ਤੁਸੀਂ ਨਾਲ ਜਾਓਗੇ?
ਇੱਕ ਆ? ਨਹੀਂ ਨਹੀਂ, ਤੁਸੀਂ ਕਹਿੰਦੇ ਇੱਕ ਹੋਇਆ, ਮੈਂ ਕਿਹਾ ਆਹ ਦੱਸੋ, ਦੱਸੋ ਆ ਇੱਕ ਹੋਇਆ।
ਸਰ, ਆਪਾਂ ਨਹੀਂ ਕਹਿ ਰਹੇ, ਉਹ ਵਿਅਕਤੀ ਨੇ ਜੋ
ਉਹ ਕਹਿ ਰਹੇ
ਆ ਪੀਲੀਆਂ ਪਰਤਾਂ ਉਹ ਯਾਰ ਕੱਲਾ ਵਿਅਕਤੀ ਨਾ ਨਾ ਤੁਸੀਂ ਸਾਡਾ ਵੀ ਭਾਜੀ,
ਕਿਹਾ, ਆਪਾਂ ਉਹਦੇ ਬਿਆਨਾਂ ਤੁਹਾਨੂੰ ਪੁੱਛ ਰਹੇ। ਮੈਂ ਉਹਦੇ ਬਿਆਨਾਂ ਤੇ ਤੁਹਾਨੂੰ ਸਵਾਲ ਪੁੱਛ ਰਹੇ, ਤੁਹਾਡੇ ਤੇ ਐਲੀਗੇਸ਼ਨਸ ਨਹੀਂ ਲਗਾ ਰਹੇ ਆਪਾਂ।
ਚਲੋ ਸਾਡੇ ਨਾਲ ਵੀ ਤੁਸੀਂ ਕੰਪਰੋਮਾਈਜ਼ ਕਰੋ ਨਾ, ਸਾਡੀ
ਨਹੀਂ ਨਹੀਂ, ਬਿਲਕੁਲ ਬਿਲਕੁਲ।
ਨਹੀਂ, ਬਿਲਕੁਲ ਸਰ, ਬਹੁਤ ਵਧੀਆ।
ਵੀ ਗੱਲ ਨੂੰ ਸੁਣੋ, ਫੋਲੋ ਕਰਿਆ ਕਰੋ
ਆਪਾਂ ਇਸ ਚੀਜ਼ ਨੂੰ ਸਰਾਹਨਾ ਕਰਦੇ ਹਾਂ ਕਿ ਤੁਸੀਂ ਕਾਰਜ ਵਧੀਆ ਕੀਤਾ। ਟ੍ਰੈਫਿਕ ਨੂੰ ਸੁਚਾਰੂ ਲਾਉਣ ਲਈ ਚਲਾਨ ਵੀ ਜ਼ਰੂਰੀ ਹੈ, ਲੋਕਾਂ ਨੂੰ ਕਾਨੂੰਨ ਦਾ ਪਾਠ ਪੜ੍ਹਾਉਣਾ ਚਾਹੀਦਾ, ਪਰ ਪਾਰਸ਼ੈਲਿਟੀ ਜਿਹੜੀ ਕਿ ਨਾ ਕੀਤੀ ਜਾਵੇ, ਜਿਹੜੀ ਕਿ ਹੁਣ ਵੀ ਸੜਕਾਂ ਤੇ ਔਨ।
ਭਾਜੀ। ਹੁਣ ਆਹ ਦੇਖੋ ਇੰਪੀਰੀਅਲ ਵਾਲੇ ਆ, ਐਮਪੀ ਵਾਲਿਆਂ ਦੇ ਮੂਹਰੇ ਗੱਡੀਆਂ ਲੱਗਦੀਆਂ ਸੀ, ਉਹਨਾਂ ਨੂੰ ਲੱਗਦੇ, ਸਾਨੂੰ ਕਹਿੰਦੇ ਛੱਡੋ, ਛਡਾ ਛੱਡ ਦਿਓ ਜੀ, ਛੱਡ ਦਿਓ। ਅਸੀਂ ਕਾਹਦੇ ਛੱਡ ਦਈਏ ਬਈ? ਤੁਸੀਂ ਆਪਣੀ ਪਾਰਕਿੰਗ ਦਿਓ ਇਹਨਾਂ ਨੂੰ। ਐਡੀ ਉਹ ਕਾਰਪੋਰੇਸ਼ਨ ਦੀ ਪਾਰਕਿੰਗ ਹੈ, ਉਹਦੇ ਅੰਦਰ ਲਾ ਕੇ ਆਉਣ। ਇੱਥੇ ਹੁਣ ਆਹ ਗੱਡੀਆਂ ਜਦੋਂ ਲੱਗ ਜਾਂਦੀਆਂ, ਅਸੀਂ ਜੇ ਸਟਿੱਕਰ ਇਹਨਾਂ ਦੇ ਲਾਉਂਦੇ ਤਾਂ ਅਸੀਂ ਗਲਤ ਥੋੜ੍ਹੀ ਆ।
ਤਾਂ ਕੀ ਹੁਣ ਤੁਸੀਂ ਜਾ ਕੇ ਜਿਹੜੇ ਸੜਕਾਂ ਤੇ ਖੜੇ ਉਹਨਾਂ ਚਲਾਨ ਕਰੋਗੇ ਕਿ ਵੇਟ ਕਿ ਵੇਟ ਕਰੋਗੇ ਹਾਲੇ?
ਬਿਲਕੁਲ ਲਾਵਾਂਗੇ। ਤੁਹਾਨੂੰ ਮੈਂ ਕਿਹਾ ਤਾਂ ਹੈ ਵੀ ਆ ਛੁੱਟੀ ਲੰਘ ਖਤਮ ਹੋ ਗਈ।
ਨਹੀਂ,
ਹੁਣ
ਸਰ,
ਛੁੱਟੀ ਨਹੀਂ ਪਿਆ
ਉਹ
ਗੱਡੀਆਂ ਤੇ ਹੋਣ ਲੱਗੀਆਂ ਰੋਡ ਦੇ ਉੱਤੇ ਸਾਰੀਆਂ, ਦੇਖੋ
ਗੱਡ।
ਹੁਣ ਮੇਰੇ ਉਹ ਜਿਹੜੇ ਸਟਾਫ ਲੱਗਾ ਇੱਧਰ ਨੂੰ ਆ ਲੈਂਦੇ, ਮੈਂ ਉਹਦੇ ਭੇਜਣਾ।
ਜਿਹੜਾ ਸਟਾਫ ਲੱਗਾ।
ਉਹ ਦੇਖੋ, ਉਹ ਦੇਖੋ, ਉਧਰ ਨੂੰ ਮਾਰੋ ਕੈਮਰਾ, ਉਹ ਦੇਖੋ ਲੰਘਾ ਰਹੇ ਨੇ।
ਤੁਸੀਂ ਦੇਖ ਸਕਦੇ ਹੋ ਜਿਹੜਾ
ਸੋ ਦੇਖ ਸਕਦੇ ਹੋ ਲਾਈਵ ਤਸਵੀਰਾਂ ਸ਼ਿਮਲਾ
ਦੇਖੋ ਲਾਈ ਸੀਰਾ ਦੇ ਤੇ ਵੱਡੀਆਂ ਦੇਖੋ
ਇੱਕ ਵਿਅਕਤੀ ਵੱਲੋਂ ਕਾਫੀ ਐਲੀਗੇਸ਼ਨਸ ਲਗਾਏ ਜਾ ਰਹੇ ਨੇ ਕਿ ਮੇਰੀ ਜਿਹੜੀ ਇਕੱਲੀ ਐਕਟਿਵਾ ਦਾ ਹੀ ਜਿਹੜਾ ਇੱਥੇ ਚਲਾਨ ਕੀਤਾ ਗਿਆ, ਜਿਹੜੀ ਨਾਲ ਖੜੀਆਂ ਦਾ ਨਹੀਂ ਕੀਤਾ ਗਿਆ। ਉਸ ਵੱਲੋਂ ਇਹ ਵੀ ਕਿਹਾ ਗਿਆ ਕਿ ਮੇਰੀ ਜਿਹੜੀ ਐਕਟਿਵਾ ਯੈਲੋ ਲਾਈਨ ਦੇ ਅੰਦਰ ਸੀ। ਜਦੋਂ ਆਪਾਂ ਵੀ ਦੇਖਿਆ ਤੇ ਜਿਹੜੀ ਐਕਟਿਵਾ ਯੈਲੋ ਲਾਈਨ ਦੇ ਅੰਦਰ ਸੀ, ਪਰ ਜਿਹੜਾ ਪੁਲਿਸ ਮੁਲਾਜ਼ਮ ਦਾ ਕਹਿਣਾ ਹੈ ਕਿ ਜਦੋਂ ਚਲਾਨ ਕੀਤਾ ਗਿਆ ਉਸ ਵੇਲੇ ਜਿਹੜੀ ਆ ਐਕਟਿਵਾ ਯੈਲੋ ਲਾਈਨ ਦੇ ਬਾਹਰ ਖੜੀ ਸੀ, ਉਸ ਤੋਂ ਬਾਅਦ ਅੰਦਰ ਕੀਤੀ ਗਈ ਆ। ਕੀ ਐਕਟਿਵਾ ਪਹਿਲਾਂ ਤੋਂ ਬਾਹਰ ਸੀ ਜਾਂ ਅੰਦਰ ਸੀ, ਇਸ ਦਾ ਸਾਡੇ ਚੈਨਲ ਕੋਈ ਵੀ ਪੁਸ਼ਟੀ ਨਹੀਂ ਕਰਦਾ। ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਇਹਨਾਂ ਹੀ ਤਸਵੀਰਾਂ ਨਾਲ ਮੈਨੂੰ ਦਿਓ ਇਜਾਜ਼ਤ, ਜਲਦੀ ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ।
ਲਾਏ ਹੋਏ ਵੱਡੀਆਂ ਦੇਖੋ, ਲਾਈ ਦੇਖੋ ਉਹ ਗੱਡੀਆਂ
ਉਹ ਦੇਖਦਾ ਚਲਾਨ ਆ।
ਲਾਏ ਹੋਏ ਵੱਡੀਆਂ ਦੇਖੋ, ਦੇਖੋ ਲਾਈ ਸੀਰਾ ਦੇ ਤੇ ਵੱਡੀਆਂ ਦੇਖੋ। ਹੋਰ ਕੀ ਮੰਗ ਕੀ ਕਰਦੇ ਹੋ? ਦੇਖੋ ਲਾਈ ਦੇਖੋ ਕਿੱਥੇ ਗਿਆ ਜੀ। ਦੇਖੋ ਲਾਏ ਹੋਏ ਵੱਡੀਆਂ ਦੇਖੋ, ਲਾਈ ਸੀਰਾ ਦੇ ਤੇ ਵੱਡੀਆਂ ਦੇਖੋ, ਗੱਡੀ ਤੇ ਸਿੱਕਾ ਹੀ ਲਾ ਗਏ ਦੇਖੋ। ਦੇਖੋ ਲਾਈ ਸੀਰਾ ਦੇ ਤੇ ਵੱਡੀਆਂ ਦੇਖੋ, ਸਿੱਕਾ ਹੀ ਲਾ ਗਏ ਗੱਡੀ ਦੇ ਬਾਹਰ। ਦੇਖੋ ਲਾਈ ਸੀਰਾ ਦੇ ਤੇ ਲਾਏ ਦੇ ਤੇ ਵੱਡੀਆਂ ਦੇਖੋ, ਲਾਏ ਹੋਏ ਆ ਦੇਖੋ ਚੌਂਕ ਤੇ ਗੱਡੀਆਂ ਦੇਖੋ, ਚਲਾਨ ਕੱਟਤਾ, ਸਿੱਕਾ ਹੀ ਲਾਤਾ ਗੱਡੀ ਦਾ ਦੇਖੋ, ਕਿੰਨੀ ਅੰਦਰ ਗੱਡੀ ਆ, ਸਾਰੇ ਚਲਾਨ ਕੱਟਤੇ, ਸਿੱਕੇ ਲਾਈ ਸੀਰਾ ਦੇ ਤੇ ਵੱਡੀਆਂ ਦੇਖੋ। ਦੇਖੋ ਲਾਈ ਕਿਵੇਂ ਦੇਖੋ ਲਾਈ
ਭੈਣ ਦਾ ਯਾਰ ਬੰਦ ਕਰਤਾ, ਕੰਮ ਕਰਨਾ ਆਂਦਾ ਨਹੀਂ ਫੇਰ ਜੇ ਭੈਣ।
ਲਾਈ ਸੀਰਾ ਦੇ ਤੇ ਵੱਡੀਆਂ ਦੇਖੋ। ਹੁਣ ਸਰ ਕੀ ਮੰਗ ਕੀ ਕਰਦੇ ਹੁਣ? ਦੇਖੋ ਹਾਂਜੀ ਸਰ, ਹੁਣ ਕੀ ਮੰਗ ਕੀ ਕਰਦੇ ਹੁਣ? ਇਹ ਗੱਡੀ ਹੁਣ ਲਾਈ ਇਹਨਾਂ ਨੇ ਬਾਹਰ, ਹੁਣ ਕੀ ਕਰਦੇ?
ਹੈਂ ਕਿਹੜੀ?
ਹੁਣ ਕੀ ਮੰਗ ਕੀ ਕਰਦੇ ਦੱਸੋ? ਆ ਗੱਡੀ ਹੁਣ ਸੀਕਰ ਲਾਇਆ ਤੁਸੀਂ ਹੁਣ ਬਾਹਰ ਅੰਦਰ ਗੱਡੀ ਦੇ ਅੰਦਰ ਕੀ ਕਰਦੇ ਹੁਣ? ਹੁਣ ਐਕਟਿਵਾ ਸਿੱਕਰ ਲਾਇਆ ਤੁਸੀਂ, ਲਾਇਆ ਅੰਦਰ ਸਿੱਕਰ, ਉਹ ਕਹਿੰਦੇ ਸਿੱਕਰ ਤੁਸੀਂ ਲਾਇਆ ਕਿਤੇ,
ਮੈਨੂੰ ਨਹੀਂ ਪਤਾ ਕਿੰਨ ਲਾਇਆ, ਮੈਨੂੰ ਨਹੀਂ ਪਤਾ ਕਿੰਨ ਲਾਇਆ।
ਉਹ ਕਹਿੰਦੇ ਗਿਆਨੀ ਕਹਿੰਦਾ।
ਠੀਕ ਹੀ ਹੋਇਆ, ਸਟਿੱਕਰ ਲਾਇਆ, ਗਲਤ ਲਾਇਆ, ਗਲਤ ਖੜੀ ਤਾਂ ਲਾਤਾ ਉਹਦੇ ਸਟਿੱਕਰ।
ਹਾਂਜੀ
ਕੋਈ ਗੱਲ ਨਹੀਂ, ਉਹ ਜੋ ਮੰਗ ਕਰਦੇ ਕਰੀ ਜਾਣ। ਆ ਲੈ।
ਉਹ ਦੇਖੋ ਐਸ ਤੇ ਦੇਖੋ ਗੱਡੀ ਤੇ ਦੇਖੋ ਲਾਈ ਸੀਟਾਂ ਦੇ ਤੇ ਵੱਡੀਆਂ ਦੇਖੋ।
ਦੇਖੋ ਲਾਏ ਹੋਏ ਆ, ਦੇਖੋ ਐਕਸੀਡੈਂਟ ਹੋਇਆ, ਦੇਖੋ ਤਕੜਾ। ਇਹ ਦੇਖੋ ਲਾਏ ਹੋਏ ਆ, ਦੇਖੋ ਗੱਡੀ ਦੇ ਲਾਏ ਹੋਏ ਅੰਦਰ ਗੱਡੀਆਂ ਲਾਈ ਲਾਈ ਸੀ ਦਾ ਦੇ ਤੇ ਗੱਡੀਆਂ ਦੇਖੋ।